ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਹਰਾ ਨਿੰਬੂ ਅਤੇ ਦੋ ਮਿੰਟ ਵਿੱਚ ਦੁਸ਼ਮਣ ਖਤਮ ਹੋ ਜਾਵੇਗਾ। ਸੰਗਤ ਜੀ ਸੰਗਤ ਜੀ ਤੁਹਾਡਾ ਸਾਡੇ YouTube channel ਤੇ ਸਵਾਗਤ ਹੈ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਹਰੇ ਨਿੰਬੂ ਨਾਲ ਤੁਸੀਂ ਆਪਣੀ ਜ਼ਿੰਦਗੀ ਵਿੱਚੋਂ ਹਜ਼ਾਰਾਂ, ਲੱਖਾਂ ਜਾਂ ਕਰੋੜਾਂ ਦੁਸ਼ਮਣਾਂ ਨੂੰ ਖਤਮ ਕਰ ਸਕਦੇ ਹੋ ਅਤੇ ਤੁਹਾਡੇ ਦੁਸ਼ਮਣ ਕਦੇ ਵੀ ਤੁਹਾਡੇ ਕੋਲ ਪਿੱਛੇ ਮੁੜ ਕੇ ਨਹੀਂ ਦੇਖਣਗੇ ਅਤੇ ਤੁਹਾਡੇ ਦੁਸ਼ਮਣ ਕਦੇ ਵੀ ਤੁਹਾਡੇ ਪਿੱਛੇ ਮੁੜ ਕੇ ਨਹੀਂ ਦੇਖਣਗੇ। ਜੇਕਰ ਤੁਸੀਂ ਹਰੇ ਨਿੰਬੂ ਨਾਲ ਇੱਕ ਛੋਟਾ ਜਿਹਾ ਉਪਾਅ ਕਰਦੇ ਹੋ ਜੇਕਰ ਤੁਸੀਂ ਹਰੇ ਨਿੰਬੂ ਨਾਲ ਇੱਕ ਛੋਟਾ ਜਿਹਾ ਉਪਾਅ ਕਰਦੇ ਹੋ ਤਾਂ ਉਹ ਲੋਕ ਜੋ ਆਪਣੀ ਜ਼ਿੰਦਗੀ ਵਿੱਚ ਆਪਣੇ ਦੁਸ਼ਮਣਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹਨ ਜਾਂ ਜਿਨ੍ਹਾਂ ਤੋਂ ਦੁਸ਼ਮਣ ਬਹੁਤ ਕੁਝ ਕਰਵਾ ਰਹੇ ਹਨ, ਤਾਂ ਸਮਝੋ ਕਿ ਤੁਹਾਡੇ ਦੁਸ਼ਮਣਾਂ ਨੇ ਜੋ ਵੀ ਬੰਧਨ ਦੀਆਂ ਗਤੀਵਿਧੀਆਂ ਕੀਤੀਆਂ ਹਨ, ਜੇਕਰ ਤੁਹਾਡੇ ਦੁਸ਼ਮਣ ਤੁਹਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਹਨ ਤਾਂ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਪਰੇਸ਼ਾਨ ਕਰ ਰਹੇ ਹਨ, ਜੇਕਰ ਉਹ ਤੁਹਾਨੂੰ ਕੋਈ ਵੀ ਦਰਦ ਦਾ ਦੁੱਖ ਦੇ ਰਹੇ ਹਨ, ਦੀ ਤੁਹਾਡੇ ਕਿਸੇ ਜਾਇਦਾਦ, ਤੁਹਾਡੇ ਕਾਰੋਬਾਰ, ਤੁਹਾਡੀ ਦੁਕਾਨ ਤੇ ਬੁਰੀ ਨਜ਼ਰ ਹੈ ਤਾਂ ਉਸ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਹੇ ਹਨ, ਤਾਂ ਸਮਝੋ ਕਿ ਤੁਸੀਂ ਇਹ ਬਹੁਤ ਛੋਟਾ ਜਿਹਾ ਉਪਾਅ ਹਰੇ ਨਿੰਬੂ ਨੂੰ ਲੈ ਕੇ ਕਰੋਗੇ ਤਾਂ ਉਹ ਦੁਸ਼ਮਣ ਜੋ ਤੁਹਾਡੀ ਤਾਕਤ ਵੇਖ ਰਹੇ ਹਨ ਅਤੇ ਤੁਹਾਨੂੰ ਪਰੇਸ਼ਾਨ ਕਰ ਰਹੇ ਹਨ, ਉਹਨਾਂ ਦੁਸ਼ਮਣਾਂ ਦਾ ਸਾਰਾ ਹੰਕਾਰ ਹੀ ਟੁੱਟ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਹਰੇ ਨਿੰਬੂ ਨਾਲ ਸਹੀ ਤਰੀਕੇ ਨਾਲ ਕਰਦੇ ਹੋ ਤਾਂ ਦੇਖੋ ਸਾਧ ਸੰਗਤ ਜੀ, ਉਪਾਅ ਨੂੰ ਪੂਰੀ ਤਰ੍ਹਾਂ ਸਮਝਿਓ। ਜੇਕਰ ਤੁਸੀਂ ਉਪਾਅ ਨੂੰ ਸਹੀ ਢੰਗ ਨਾਲ ਸਮਝਣ ਤੋਂ ਬਾਅਦ ਕਰਦੇ ਹੋ ਤਾਂ ਇਹ ਉਪਾਅ ਇੱਕ ਸੌ ਇੱਕ ਪ੍ਰਤੀਸ਼ਤ ਕੰਮ ਕਰੇਗਾ। ਤੁਹਾਡੇ ਦੁਸ਼ਮਣ ਜੋ ਵੀ ਹੋਣ, ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਇਸ ਲਈ ਤੁਸੀਂ ਇਹ ਉਪਾਅ ਕਿਸੇ ਵੀ ਦਿਨ ਕਰ ਸਕਦੇ ਹੋ। ਦੂਜੀ ਗੱਲ, ਕੋਈ ਵੀ ਮਰਦ ਜਾਂ ਫਿਰ ਔਰਤ ਇਹ ਉਪਾਅ ਕਰ ਸਕਦੇ ਹਨ। ਅਸੀਂ ਅੱਜ ਦੀ ਵੀਡੀਓ ਵਿੱਚ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਜਿਸ ਵਿੱਚ ਤੁਹਾਨੂੰ ਕੋਈ ਵੀ ਪੈਸਾ ਖਰਚ ਨਹੀਂ ਕਰਨਾ ਪਵੇਗਾ। ਤੁਹਾਨੂੰ ਸਿਰਫ ਇੱਕ ਨਿੰਬੂ ਨਾਲ ਉਪਾਅ ਕਰਨਾ ਹੈ। ਹੁਣ ਸਿਰਫ ਇੱਕ ਹਰਾ ਨਿੰਬੂ ਹੈ ਜੋ ਤੁਹਾਡੀ ਜ਼ਿੰਦਗੀ ਵਿੱਚੋਂ ਦੁਸ਼ਮਣਾਂ ਨੂੰ ਦੂਰ ਕਰ ਸਕਦਾ ਹੈ ਅਤੇ ਦੁਸ਼ਮਣ ਤੁਹਾਨੂੰ ਕਦੇ ਵੀ ਪਰੇਸ਼ਾਨ ਨਹੀਂ ਕਰ ਸਕਣਗੇ। ਦੁਸ਼ਮਣ ਭਾਵੇਂ ਕਿੰਨੇ ਵੀ ਸ਼ਕਤੀਸ਼ਾਲੀ ਹੋਣ, ਭਾਵੇਂ ਉਹ ਕਿੰਨੇ ਵੀ ਤਾਕਤਵਰ ਹੋਣ, ਉਹ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ। ਇਸ ਦਾ ਮਤਲਬ ਹੈ ਕਿ ਉਹ ਕਿੰਨੀ ਵੀ ਕੋਸ਼ਿਸ਼ ਕਰਨ, ਉਹ ਤੁਹਾਨੂੰ ਕਦੇ ਵੀ ਕਿਸੇ ਵੀ ਕੀਮਤ ਤੇ ਨੁਕਸਾਨ ਨਹੀਂ ਪਹੁੰਚਾ ਸਕਦੇ। ਤਾਂ ਉਸ ਉਪਾਅ ਬਾਰੇ ਗੱਲ ਕਰੀਏ, ਤੁਹਾਨੂੰ ਇਹ ਉਪਾਅ ਕਿਵੇਂ ਕਰਨਾ ਹੈ? ਤਾਂ ਦੇਖੋ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤੁਹਾਨੂੰ ਇੱਕ ਤੁਹਾਨੂੰ ਇੱਕ ਹਰਾ ਨਿੰਬੂ ਲੈਣਾ ਪਵੇਗਾ। ਹੁਣ ਇਹ ਉਪਾਅ ਗੁਪਤ ਦੁਸ਼ਮਣਾਂ ਲਈ ਵੀ ਕੀਤਾ ਹੈ।
ਤੇ ਉਸ ਦੁਸ਼ਮਣ ਲਈ ਵੀ ਜੋ ਤੁਹਾਡੇ ਸਾਹਮਣੇ ਤੋਂ ਹਮਲਾ ਕਰ ਰਹੇ ਹਨ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਧਮਕੀ ਦੇ ਰਹੇ ਹਨ, ਤੁਹਾਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਪਹੁੰਚਾ ਰਹੇ ਹਨ। ਤੁਹਾਡਾ ਦੁਸ਼ਮਣ ਹਾਰ ਜਾਵੇਗਾ ਤੇ ਉਹ ਜੋ ਤੁਹਾਡੀ ਪਿੱਠ ਪਿੱਛੇ ਤੁਹਾਡੇ ਨਾਲ ਬੁਰਾ ਕਰ ਰਹੇ ਹਨ, ਕਿਉਂਕਿ ਦੇਖੋ ਸਾਧ ਸੰਗਤ ਜੀ, ਸਾਨੂੰ ਉਹਨਾਂ ਗੁਪਤ ਦੁਸ਼ਮਣਾਂ ਦਾ ਨਾਮ ਨਹੀਂ ਪਤਾ ਅਤੇ ਨਾ ਹੀ ਪਤਾ ਹੈ ਕਿ ਕਿੰਨੇ ਦੁਸ਼ਮਣ ਹਨ, ਕਿਉਂਕਿ ਉਹ ਗੁਪਤ ਤਰੀਕੇ ਨਾਲ ਦੁਸ਼ਮਣੀ ਕਰਦੇ ਹਨ ਅਤੇ ਕਿਸੇ ਨੂੰ ਗੁਪਤ ਦੁਸ਼ਮਣਾਂ ਬਾਰੇ ਕੁਝ ਨਹੀਂ ਪਤਾ। ਬਹੁਤ ਘੱਟ ਲੋਕ ਹੁੰਦੇ ਹਨ ਜੋ ਜਾਣਦੇ ਹਨ ਕਿ ਕਿਸੇ ਨੇ ਤੁਹਾਨੂੰ ਕੁਝ ਕਰਵਾਇਆ ਹੈ। ਫਿਰ ਵੀ ਤੁਸੀਂ ਇਹ ਜਾਣਨ ਤੋਂ ਅਸਮਰਥ ਹੋ ਕਿ ਤੁਹਾਨੂੰ ਇਹ ਕਰਨ ਲਈ ਕੌਣ ਮਜਬੂਰ ਕਰ ਰਿਹਾ ਹੈ। ਇਹ ਪਤਾ ਲਗਾਉਣਾ ਬਹੁਤ ਮੁਸ਼ਕਲ ਹੁੰਦਾ ਹੈ, ਪਰ ਜੇਕਰ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਂ ਨਹੀਂ ਪਤਾ, ਤੁਹਾਨੂੰ ਇਹ ਨਹੀਂ ਪਤਾ ਕਿ ਕਿ ਤੁਹਾਡਾ ਦੁਸ਼ਮਣ ਕਿੱਥੇ ਰਹਿੰਦਾ ਹੈ, ਤੁਹਾਨੂੰ ਇਹ ਵੀ ਨਹੀਂ ਪਤਾ ਕਿ ਤੁਹਾਡੇ ਦੁਸ਼ਮਣ ਕੌਣ ਹਨ, ਇੱਕ ਦੂਜੇ ਨਾਲ ਦੁਸ਼ਮਣੀ ਕਰ ਰਿਹਾ ਹੈ, ਤਾਂ ਵੀ ਤਾਂ ਵੀ ਤੁਹਾਨੂੰ ਇਹ ਉਪਾਅ ਕਰਨਾ ਚਾਹੀਦਾ ਹੈ, ਕਿਉਂਕਿ ਇਸ ਉਪਾਅ ਨੂੰ ਕਰਨ ਨਾਲ ਤੁਸੀਂ ਦੇਖੋਗੇ ਕਿ ਉਹ ਤੁਰੰਤ ਤੁਹਾਡੀ ਜ਼ਿੰਦਗੀ ਤੋਂ ਦੂਰ ਹੋ ਜਾਵੇਗਾ ਅਤੇ ਉਸ ਦਾ ਬੁਰਾ ਪ੍ਰਭਾਵ ਵੀ ਦੂਰ ਹੋ ਜਾਵੇਗਾ। ਜੋ ਕੁਝ ਉਸਨੇ ਤੁਹਾਡੇ ਨਾਲ ਕੀਤਾ ਹੈ ਉਹ ਤੁਹਾਡੇ ਕਾਰੋਬਾਰ 'ਤੇ ਵੀ ਕੀਤਾ ਹੋਵੇਗਾ, ਕਿਉਂਕਿ ਬਹੁਤ ਸਾਰੀਆਂ ਭੂਤ ਪ੍ਰੇਤ ਅਤੇ ਬੰਧਨ ਦੀਆਂ ਰਸਮਾਂ ਹੁੰਦੀਆਂ ਹਨ ਜੋ ਲੋਕ ਕਰਵਾਉਂਦੇ ਹਨ। ਉਹ ਬਹੁਤ ਸਾਰੇ ਤਾਂਤਰਿਕ ਅਤੇ ਹੋਰ ਬਹੁਤ ਸਾਰੀਆਂ ਥਾਵਾਂ 'ਤੇ ਜਾਂਦੇ ਹਨ ਅਤੇ ਲੋਕਾਂ ਤੋਂ ਬਹੁਤ ਸਾਰੇ ਗਲਤ ਕੰਮ ਕਰਵਾਉਂਦੇ ਹਨ। ਪਰ ਸਾਡੇ 'ਤੇ ਵਿਸ਼ਵਾਸ ਕਰੋ, ਇਸ ਉਪਾਅ ਨੂੰ ਕਰਨ ਨਾਲ ਅਜਿਹੀਆਂ ਸਾਰੀਆਂ ਹੀ ਰਸਮਾਂ ਖਤਮ ਹੋ ਜਾਣਗੀਆਂ ਅਤੇ ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਦੁਸ਼ਮਣ ਘਰ ਬੈਠੇ ਹੀ ਖਤਮ ਹੋ ਜਾਣਗੇ, ਭਾਵ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪਵੇਗੀ। ਤਾਂ ਉਹ ਗੱਲ ਕਰੀਏ ਉਪਾਅ ਬਾਰੇ, ਇਸ ਵਿੱਚ ਤੁਹਾਨੂੰ ਇੱਕ ਹਰਾ ਨਿੰਬੂ ਲੈਣਾ ਪਵੇਗਾ। ਨਿੰਬੂ ਪੂਰੀ ਤਰ੍ਹਾਂ ਹਰਾ ਹੋਣਾ ਚਾਹੀਦਾ ਹੈ। ਤੁਸੀਂ ਦੇਖਿਆ ਹੋਵੇਗਾ ਕਿ ਕਈ ਵਾਰ ਨਿੰਬੂ 'ਤੇ ਛੋਟੇ-ਛੋਟੇ ਧੱਬੇ ਵੀ ਦਿਖਾਈ ਦਿੰਦੇ ਹਨ ਜਾਂ ਨਿੰਬੂ ਥੋੜ੍ਹਾ ਖਰਾਬ ਵੀ ਹੁੰਦਾ ਹੈ, ਪਰ ਤੁਹਾਨੂੰ ਉਪਾਅ ਲਈ ਕਦੇ ਵੀ ਖਰਾਬ ਨਿੰਬੂ ਨਹੀਂ ਲੈਣਾ ਚਾਹੀਦਾ। ਤੁਹਾਨੂੰ ਇੱਕ ਸਾਫ਼ ਨਿੰਬੂ ਲੈਣਾ ਪਵੇਗਾ ਅਤੇ ਇੱਕ ਪੀਲੇ ਨਿੰਬੂ ਉਪਲਬਧ ਹੁੰਦੇ ਹਨ। ਇਸ ਉਪਾਅ ਵਿੱਚ ਤੁਹਾਨੂੰ ਪੀਲੇ ਰੰਗ ਦਾ ਨਿੰਬੂ ਇਸ ਉਪਾਅ ਵਿੱਚ ਤੁਹਾਨੂੰ ਪੀਲੇ ਰੰਗ ਦਾ ਨਿੰਬੂ ਨਹੀਂ ਲੈਣਾ ਅਤੇ ਤੁਹਾਨੂੰ ਕਾਲੇ ਰੰਗ ਦਾ ਪੈਨ ਲੈਣਾ ਹੈ। ਕਿਸੇ ਵੀ ਕਿਸਮ ਦਾ ਤੁਸੀਂ ਪੈਨ ਲੈ ਸਕਦੇ ਹੋ, ਤੁਸੀਂ ਕੋਈ ਵੀ ਸਕੈਚ ਜਾਂ ਫਿਰ ਮਾਰਕਰ ਵੀ ਲੈ ਸਕਦੇ ਹੋ, ਤੁਸੀਂ ਕੋਈ ਵੀ ਪੈਨ ਲੈ ਸਕਦੇ ਹੋ। ਹੁਣ ਤੁਹਾਨੂੰ ਇਹ ਦੋ ਚੀਜ਼ਾਂ ਲੈਣੀਆਂ ਹਨ ਅਤੇ ਆਪਣੇ ਘਰ ਵਿੱਚ ਇਕੱਲੇ ਬੈਠਣਾ ਹੈ, ਜਿੱਥੇ ਇਹ ਉਪਾਅ ਕਰਦੇ ਸਮੇਂ ਕੋਈ ਵੀ ਤੁਹਾਨੂੰ ਨਾ ਰੋਕੇ। ਤੁਹਾਨੂੰ ਇੱਕ ਅਜਿਹੀ ਜਗ੍ਹਾ 'ਤੇ ਉਪਾਅ ਕਰਨਾ ਚਾਹੀਦਾ ਹੈ, ਭਾਵੇਂ ਇਹ ਤੁਹਾਡੇ ਘਰ ਦਾ ਕੰਮ ਨਾ ਹੋਵੇ ਜਾਂ ਕੋਈ ਬਾਲਕਨੀ ਜਾਂ ਬਰਾਂਡਾ ਜਿੱਥੇ ਤੁਸੀਂ ਇਹ ਉਪਾਅ ਕਰ ਸਕਦੇ ਹੋ, ਤੁਹਾਨੂੰ ਰੋਕਣ ਵਾਲਾ ਕੋਈ ਵੀ ਨਾ ਹੋਵੇ। ਭਾਵੇਂ ਹਰ ਕੋਈ ਤੁਹਾਡੇ ਘਰ ਵਿੱਚ ਉਪਾਅ ਬਾਰੇ ਜਾਣਦਾ ਹੈ, ਫਿਰ ਵੀ ਉਸ ਸਮੇਂ ਕੋਈ ਤੁਹਾਨੂੰ ਪਰੇਸ਼ਾਨ ਨਾ ਕਰੇ। ਤੁਹਾਨੂੰ ਇਸ ਤਰੀਕੇ ਨਾਲ ਉਪਾਅ ਕਰਨਾ ਪਵੇਗਾ। ਤਾਂ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਕਿ ਨਿੰਬੂ ਨੂੰ ਆਪਣੇ ਹੱਥ ਵਿੱਚ ਫੜੋ ਅਤੇ ਇਸ ਨਿੰਬੂ 'ਤੇ ਕਾਲੇ ਰੰਗ ਨਾਲ ਆਪਣੇ ਦੁਸ਼ਮਣ ਦਾ ਨਾਂ ਲਿਖੋ।
ਹੁਣ ਤੁਸੀਂ ਸਾਰੇ ਲੋਕ ਕਹਿਣਗੇ ਕਿ ਸਾਡੀ ਜ਼ਿੰਦਗੀ ਵਿੱਚ ਬਹੁਤ ਸਾਰੇ ਅਜਿਹੇ ਦੁਸ਼ਮਣ ਹੁੰਦੇ ਹਨ ਜਿਨ੍ਹਾਂ ਦਾ ਅਸੀਂ ਨਾਮ ਹੀ ਨਹੀਂ ਜਾਣਦੇ, ਅਸੀਂ ਉਹਨਾਂ ਦਾ ਨਾਂ ਕਿਵੇਂ ਲਿਖਾਂਗੇ ਜਿਨ੍ਹਾਂ ਨੂੰ ਅਸੀਂ ਜਾਣਦੇ ਨਹੀਂ। ਇਸ ਲਈ ਦੇਖੋ, ਜੇ ਤੁਹਾਨੂੰ ਦੁਸ਼ਮਣ ਦਾ ਨਾਂ ਨਹੀਂ ਪਤਾ ਤਾਂ ਇਹ ਵੀ ਨਹੀਂ ਪਤਾ ਕਿ ਤੁਹਾਡੇ ਕਿੰਨੇ ਦੁਸ਼ਮਣ ਹਨ, ਉਸ ਨਿੰਬੂ 'ਤੇ ਦੁਸ਼ਮਣ ਲਿਖੋ। ਜਦੋਂ ਤੁਸੀਂ ਸਿਰਫ ਦੁਸ਼ਮਣ ਲਿਖਦੇ ਹੋ ਤਾਂ ਤੁਹਾਡੇ ਸਾਰੇ ਦੁਸ਼ਮਣ ਹਾਰ ਜਾਂਦੇ ਹਨ, ਉਹ ਸਾਰੇ ਮਿਟ ਜਾਂਦੇ ਹਨ। ਇਸ ਲਈ ਨਿੰਬੂ 'ਤੇ ਸਿਰਫ ਦੁਸ਼ਮਣ ਲਿਖੋ ਅਤੇ ਫਿਰ ਤੁਹਾਨੂੰ ਇਸ ਕਾਲੇ ਕੱਪੜੇ ਵਿੱਚ ਰੱਖਣਾ ਪਵੇਗਾ। ਦੁਸ਼ਮਣ ਲਿਖਣ ਤੋਂ ਬਾਅਦ ਜਾਂ ਦੁਸ਼ਮਣ ਦਾ ਨਾਂ ਲਿਖਣ ਤੋਂ ਬਾਅਦ ਇਸ ਨੂੰ ਕਾਲੇ ਕੱਪੜੇ ਵਿੱਚ ਰੱਖੋ। ਤਿੰਨ ਵਾਰ ਕਹੋ, ਮੇਰਾ ਦੁਸ਼ਮਣ ਹਾਰ ਜਾਵੇ, ਮੇਰਾ ਦੁਸ਼ਮਣ ਹਾਰ ਜਾਵੇ, ਮੇਰਾ ਦੁਸ਼ਮਣ ਹਾਰ ਜਾਵੇ। ਇਸ ਤੋਂ ਬਾਅਦ ਤੁਹਾਨੂੰ ਕੀ ਕਰਨਾ ਹੈ ਕਿ ਇਸ ਨਿੰਬੂ ਨੂੰ ਕਾਲੇ ਕੱਪੜੇ ਵਿੱਚ ਰੱਖੋ ਅਤੇ ਇਸ ਨੂੰ ਬੰਨ੍ਹ ਕੇ ਇੱਕ ਗਠੜੀ ਵਾਂਗ ਬਣਾ ਲਵੋ। ਹੁਣ ਜਿੱਥੇ ਵੀ ਤੁਸੀਂ ਆਪਣੇ ਘਰ ਦੇ ਬਾਹਰ ਥੋੜ੍ਹੀ ਜਿਹੀ ਮੁੱਠੀ ਥੋੜ੍ਹੀ ਜਿਹੀ ਮਿੱਟੀ ਵੇਖਦੇ ਹੋ, ਕਿਤੇ ਵੀ ਤੁਹਾਨੂੰ ਲੱਗਦਾ ਹੈ ਇੱਥੇ ਕੱਚੀ ਮੁੱਠੀ ਹੈ, ਇੱਥੇ ਕੱਚੀ ਮਿੱਟੀ ਹੈ ਅਤੇ ਇੱਥੇ ਖੁਦਾਈ ਕੀਤੀ ਜਾ ਸਕਦੀ ਹੈ, ਉੱਥੇ ਛੋਟਾ ਜਿਹਾ ਟੋਆ ਬਣਾਓ ਅਤੇ ਘਰੋਂ ਪੁੱਛ ਲਓ ਅਤੇ ਉਸ ਟੋਏ ਵਿੱਚ ਨਿੰਬੂ ਰੱਖੋ ਅਤੇ ਇਸ ਨੂੰ ਮਿੱਟੀ ਨਾਲ ਚੰਗੀ ਤਰ੍ਹਾਂ ਢੱਕ ਦਿਓ ਤਾਂ ਜੋ ਨਿੰਬੂ ਬਿਲਕੁਲ ਵੀ ਦਿਖਾਈ ਨਾ ਦੇਵੇ। ਇਹ ਉਪਾਅ ਸ਼ਾਮ ਦੇ ਸਮੇਂ ਕਰਨਾ ਹੈ, ਮਤਲਬ ਕਿ ਤੁਸੀਂ ਇਹ ਉਪਾਅ ਸੂਰਜ ਡੁੱਬਣ ਤੋਂ ਬਾਅਦ ਕਰ ਸਕਦੇ ਹੋ। ਤੁਹਾਨੂੰ ਇਹ ਉਪਾਅ ਧੁੱਪ ਵਿੱਚ ਨਹੀਂ ਕਰਨਾ। ਇਹ ਉਪਾਅ ਕਰੋ ਅਤੇ ਜਦੋਂ ਤੁਸੀਂ ਇਸ ਨਿੰਬੂ ਨੂੰ ਪੂਰੀ ਤਰ੍ਹਾਂ ਦਬਾ ਦਿੰਦੇ ਹੋ ਤਾਂ ਤੁਸੀਂ ਆਪਣੇ ਘਰ ਵਾਪ ਤਾਂ ਤੁਸੀਂ ਆਪਣੇ ਘਰ ਵਾਪਸ ਆ ਜਾਓ ਅਤੇ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਪਿੱਛੇ ਮੁੜ ਕੇ ਨਾ ਦੇਖੋ। ਤੁਸੀਂ ਘਰ ਆਉਣ ਤੋਂ ਬਾਅਦ ਆਪਣੇ ਹੱਥ, ਪੈਰ, ਮੂੰਹ ਧੋ ਲਵੋ ਅਤੇ ਭਾਵੇਂ ਤੁਹਾਡੇ ਹਜ਼ਾਰਾਂ ਦੁਸ਼ਮਣ ਹੋਣ ਜਾਂ ਲੱਖਾਂ ਕਰੋੜਾਂ, ਉਹ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਉਹਨਾਂ ਨੇ ਤੁਹਾਡੇ 'ਤੇ ਜੋ ਵੀ ਕਰਮਕਾਂਡ ਕੀਤੇ ਹਨ, ਭਾਵੇਂ ਉਹ ਤਾਂਤਰਿਕ ਕਰਮਕਾਂਡ ਹੋਣ ਜਾਂ ਫਿਰ ਕੋਈ ਕਾਲਾ ਜਾਦੂ, ਇਸ ਉਪਾਅ ਨੂੰ ਕਰਨ ਨਾਲ ਸਭ ਕੁਝ ਦੂਰ ਹੋ ਜਾਵੇਗਾ। ਇਸ ਲਈ ਇਹ ਉਪਾਅ ਕਰੋ ਤੇ ਇਸ ਦਾ ਤੁਹਾਨੂੰ ਚਮਤਕਾਰ ਤੁਸੀਂ ਦੇਖੋਗੇ। ਤੁਹਾਨੂੰ ਇਹ ਉਪਾਅ ਸਿਰਫ ਇੱਕ ਵਾਰ ਕਰਨਾ ਹੈ। ਸਿਰਫ ਇੱਕ ਵਾਰ ਕਰਨ ਨਾਲ ਹੀ ਤੁਹਾਡੇ ਦੁਸ਼ਮਣ ਪੂਰੀ ਤਰ੍ਹਾਂ ਖਤਮ ਹੋ ਜਾਣਗੇ, ਸਾਰੇ ਦੁਸ਼ਮਣ ਹਾਰ ਜਾਣਗੇ, ਤੁਹਾਡੇ ਸਾਹਮਣੇ ਝੁਕ ਜਾਣਗੇ, ਹੱਥ ਜੋੜ ਕੇ ਮਾਫੀ ਮੰਗਣ ਲਈ ਮਜਬੂਰ ਹੋ ਜਾਣਗੇ, ਭਾਵ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕਣਗੇ। ਤਾਂ ਦੇਖੋ, ਨਿੰਬੂ ਕੋਈ ਆਮ ਚੀਜ਼ ਨਹੀਂ ਹੁੰਦੀ। ਨਿੰਬੂ ਦੇ ਅੰਦਰ ਅਜਿਹੀਆਂ ਸ਼ਕਤੀਆਂ ਪਾਈਆਂ ਜਾਂਦੀਆਂ ਹਨ ਜੋ ਤੁਹਾਡੇ ਦੁਸ਼ਮਣ ਨੂੰ ਜੜ੍ਹ ਤੋਂ ਤਬਾਹ ਕਰ ਸਕਦੀਆਂ ਹਨ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਵੀ ਲੋਕ ਆਪਣਾ ਕਾਰੋਬਾਰ ਸ਼ੁਰੂ ਕਰਦੇ ਹਨ ਜਾਂ ਫਿਰ ਕੋਈ ਵਪਾਰ ਸ਼ੁਰੂ ਕਰਦੇ ਹਨ, ਦੁਕਾਨ ਖੋਲ੍ਹਦੇ ਹਨ, ਕੋਈ ਛੋਟਾ ਜਿਹਾ ਕਾਰੋਬਾਰ ਕਰਦੇ ਹਨ, ਤਾਂ ਉੱਥੇ ਨਿੰਬੂ ਅਤੇ ਮਿਰਚਾਂ ਜ਼ਰੂਰ ਲਗਾਉਂਦੇ ਹਨ। ਕਿਉਂਕਿ ਦੇਖੋ, ਨਿੰਬੂ ਅਤੇ ਮਿਰਚ ਵੀ ਤੁਹਾਡੀ ਜ਼ਿੰਦਗੀ ਵਿੱਚ ਦੌਲਤ ਲਿਆਉਣ ਤੇ ਵਧਾਉਣ ਦਾ ਕੰਮ ਕਰਦੇ ਹਨ। ਕਿਉਂਕਿ ਜਦੋਂ ਤੁਸੀਂ ਆਪਣੇ ਘਰ 'ਚ ਦੁਕਾਨ ਦੇ ਦਰਵਾਜ਼ੇ 'ਤੇ ਨਿੰਬੂ ਅਤੇ ਮਿਰਚ ਲਗਾਉਂਦੇ ਹੋ ਤਾਂ ਇਹ ਤੁਹਾਡੀ ਦੁਕਾਨ ਨੂੰ ਕਦੇ ਵੀ ਬੁਰੀ ਨਜ਼ਰ ਨਾਲ ਪ੍ਰਭਾਵਿਤ ਨਹੀਂ ਕਰਦਾ। ਇਹ ਤੁਹਾਡੀ ਦੁਕਾਨ ਅਤੇ ਘਰ ਨੂੰ ਬੁਰੀ ਨਜ਼ਰ ਤੋਂ ਬਚਾਉਂਦਾ ਹੈ। ਇਹ ਬੁਰੀ ਨਜ਼ਰ ਨੂੰ ਬਾਹਰ ਆਉਣ ਤੋਂ ਰੋਕਦਾ ਹੈ।
ਇਸ ਦੇ ਨਾਲ ਹੀ ਨਿੰਬੂ ਰੋਸ਼ਨੀ ਤੋਂ ਛੁਟਕਾਰਾ ਪਾਉਣ ਅਤੇ ਦੁਸ਼ਮਣਾਂ ਨੂੰ ਭਜਾਉਣ ਲਈ ਬਹੁਤ ਵਧੀਆ ਹੁੰਦਾ ਹੈ। ਇਸ ਲਈ ਇਹ ਉਪਾਅ ਕਰੋ, ਤੁਹਾਨੂੰ ਜ਼ਰੂਰ ਲਾਭ ਹੋਵੇਗਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।